ਅਸੀਂ ਭਗਵੰਤ ਮਾਨ ਦੇ ਗੱਲ 'ਚ ਕੋ ਸਾਹ ਪਾਈਏ, ਸਾਨੂੰ ਕੀ ਬਣੀ? ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਇਕਾਨਵੇਂ ਬਾਨਵੇਂ ਨਹੀਂ ਜਿਤਾਏ ਗਏ, ਹੁਣ ਸਾਡਾ ਦਿਮਾਗ ਖਰਾਬ ਹੈਗਾ।
ਹਾਂ,
ਇਹਨਾਂ ਨੇ ਨਾ ਇਕੱਠ ਕੀਤਾ ਤੇ ਉਹ ਜਿਹੜਾ ਭਾਨਾ ਸਿੱਧੂ ਜ਼ਬਾਨ ਤੋਂ ਨਾ ਹੀ ਬਾਹਰ ਆਉਂਦਾ, ਤੇ ਫਿਰ ਇਹ ਡਰਾਮਾ ਕਰਨ ਦੀ ਕੀ ਲੋੜ? ਲੋਕਾਂ ਦੇ ਮਾਵਾਂ ਦੇ ਪੁੱਤਰ ਤੇਲ ਫੂਕ ਕੇ ਜਾਂਦੇ, ਔਲਾ ਔਲਾ ਸਾਰਾ ਕੁਝ, ਇਹ ਕੀ ਕਰਨ ਦੀ ਲੋੜ ਹੈ? ਹੁਣ ਭਾਨੇ ਕੋਲ ਇਹ ਕਿਹੜਾ ਜਾਦੂ ਸੀ? ਹੈਲੋ, ਪੈਸੇ ਦੇਣੇ ਕਿ ਨਹੀਂ ਦੇਣੇ? ਉਹ ਵੀਡੀਓ ਨਾਲ ਦੀ ਨਾਲ ਵੀਡੀਓ ਬਣਾਉਣ ਦਾ ਕੀ ਮਸਕਤ ਹੈ? ਹੁਣ ਮੈਂ ਭਾਨੇ ਸਿੱਧੂ ਤੋਂ ਡਰਦਾ
ਨਹੀਂ ਮੈਂ ਨਹੀਂ, ਭਾਨੇ ਸਿੱਧੂ ਮੇਰੇ ਕਿਹੜੇ ਮਾਸੀ ਦਾ ਮੁੰਡਾ ਹੈਗਾ? ਮੈਂ ਤਾਂ ਕਰਦਾ ਪੱਤਰਕਾਰੀ, ਇਹ ਗੱਲ ਹੈਗੀ ਕਲੀਅਰ।
ਕੀ? ਹਾਂ ਹਾਂਜੀ,
ਨਾ ਤਾਂ ਉਹ ਮੇਰੀ ਮਾਸੀ ਦਾ ਮੁੰਡਾ, ਨਾ ਤੂੰ ਮੇਰੀ ਭੂਆ ਦਾ ਮੁੰਡਾ।
ਨਹੀਂ ਸਾਡੇ ਪੰਜਾਬ ਦੇ ਮੁੱਦੇ ਨੇ ਜਿਹੜੀਆਂ ਸਾਡੇ ਪੰਜਾਬ ਨਾਲ ਧੱਕੇਸ਼ਾਹੀਆਂ ਹੋਈਆਂ ਨੇ, ਜਿਹੜਾ ਸਾਰਾ ਕੁਝ ਹੋਇਆ ਉਸ ਪਾਸੇ ਨਹੀਂ, ਇਹ ਸਿਰਫ ਇੱਕ ਧਿਆਨ ਜਿਹੜਾ ਹਟਾ ਕੇ ਉਧਰ ਲਾਉਣ ਦੀ ਜ਼ਰੂਰਤ ਹੈ। ਜਥੇਦਾਰ ਕਾਉਂਕੇ ਦਾ ਮੁੱਦਾ ਉੱਠਿਆ ਸੀ, ਉਹਨੂੰ ਦਬਾਉਣ ਵਾਸਤੇ ਇਹ ਸਾਰਾ ਕੁਝ।
ਨਹੀਂ ਤੇ ਫਿਰ ਕੀਤਾ ਕਿੰਨੇ ਆ ਤੁਸੀਂ? ਹੂੰ
ਪੰਜਾਬ ਕਿਹੜਾ ਬਚਾਉਣਾ, ਕਿਹੜੇ ਪੰਜਾਬ ਦੀ ਗੱਲ ਕਰਨੀ? ਇਹ ਕਹਿੰਦੇ ਪੰਜਾਬ ਬਚਾਓ, ਇਹਨਾਂ ਦੀ ਇੰਨਾ ਚਿਰ ਸਰਕਾਰ ਰਹਿ ਗਈ, ਜਿਹੜੇ ਸਾਡੇ ਬੰਦੀ ਸਿੰਘ ਨੇ ਜਥੇਦਾਰ ਕਾਉਂਕੇ ਦੀ ਰਿਪੋਰਟ ਇਹਨਾਂ ਨੇ ਆਪ ਨਪਾ ਕੇ ਰੱਖੀ, ਅੱਜ ਉਹ ਜਨਤਕ ਹੋਈ ਤੇ ਉਹਨਾਂ ਦੇ ਘਰੇ ਭੱਜੇ ਗਏ, ਜਾ ਕੇ ਦਬਾਅ ਪਾ ਕੇ ਉਹਨਾਂ ਦੇ ਪਰਿਵਾਰ ਦੇ ਉੱਤੇ ਵੀ ਮੇਰੇ ਗਲ 'ਚ ਸਰੋਪਾ ਪਾਵੋ। ਮੈਨੂੰ ਇਹ ਦੱਸਣ ਵੀ ਕਿਹੜੇ ਸਿੱਖ ਨੇ ਵੋਟ ਨਹੀਂ ਪਾਈ ਆਮ ਪਾਰਟੀ ਨੂੰ, ਦੱਸੋ।
ਹੂੰ ਨਹੀਂ ਪਾਈਆਂ ਤਾਂ ਹੀ ਬਾਨਵੇਂ ਜਿੱਤ ਗਏ ਤੇ ਐਂ ਥੋੜਾ ਜਿੱਤ ਗਏ।
ਨਹੀਂ ਪਾਈ ਕਿਸੇ ਨੇ? ਪਾਈਆਂ ਨੇ ਤੇ ਪਾ ਕੇ ਤੇ ਬਾਅਦ ਚੋਂ ਪਾ ਕੇ ਤਾਕਤ ਦੇ ਕੇ ਤੇ ਬਾਅਦ ਛਿੱਤਰ ਖਾਣ ਦੇ ਆਤੇ ਪੰਜਾਬ ਨੂੰ। ਹੁਣ ਜਿਹੜਾ ਕੋ ਪੈਂਦਾ ਜੀ ਇਹ ਬੇਣ ਤੂੰ ਬੁੱਚੜ ਜੀ ਬੁੱਚੜ, ਤੇ ਫਿਰ ਪਹਿਲੋਂ ਕੀ ਸੀ?
ਪੰਜਾਬ ਦਾ ਇੱਕ ਅਜਿਹਾ ਮਸਲਾ ਭਾਨੇ ਸਿੱਧੂ ਵਾਲਾ, ਉਹਦੇ ਨਾਲ ਨਾਲ ਬਹੁਤ ਸਾਰੇ ਮਸਲੇ ਕਹਿੰਦੇ ਨੇ ਕਿ ਦਬ ਗਏ ਨੇ। ਅਸਲ ਦੇ ਵਿੱਚ ਹੋਇਆ ਕੀ ਹੈ ਕਿ ਭਾਨੇ ਸਿੱਧੂ ਵਾਲੇ ਮਸਲੇ ਦੇ ਨਾਲ ਵਾਕਿਆ ਹੀ ਦੂਜੇ ਮਸਲੇ ਦਬ ਗਏ ਨੇ। ਪੰਥਕ ਧਿਰਾਂ ਦੀ ਇਹ ਚਰਚਾ ਚੱਲ ਰਹੀ ਹੈ, ਸਾਡੇ ਨਾਲ ਵੀ ਬੈਠੇ ਨੇ ਪੰਥਕ ਧਿਰ ਤੋਂ, ਉਹ ਕਹਿੰਦੇ ਨੇ ਕਿ ਅਕਾਲ ਤਖਤ ਦੇ ਜਥੇਦਾਰ ਰਹਿ ਚੁੱਕੇ ਗੁਰਦੇਵ ਸਿੰਘ ਕਾਉਂਕੇ ਦਾ ਮਸਲਾ ਜਿਹੜਾ ਉਹ ਕਿੱਧਰ ਗਿਆ, ਕਿਉਂਕਿ ਇਹ ਜਾਣਬੁੱਝ ਕੇ ਇਦਾਂ ਦੇ ਮਸਲੇ ਖੜੇ ਕੀਤੇ ਜਾਂਦੇ। ਅਸਲ ਦੇ ਵਿੱਚ ਸੱਚ ਕੀ ਹੈਗਾ, ਗੱਲਬਾਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ, ਜਾਂ ਹੋਰ ਪੰਜਾਬ ਦੇ ਵਿੱਚ ਕੀ ਚੱਲ ਰਿਹਾ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਜੀ, ਧੰਨਵਾਦ।
ਕੀ ਲੱਗਦਾ ਤੁਹਾਨੂੰ ਜਿਹੜਾ ਭਾਨੇ ਵਾਲਾ ਮਸਲਾ ਚੱਲ ਰਿਹਾ, ਇਹਨੂੰ ਤੁਸੀਂ ਵੇਖਦੇ ਕਿਵੇਂ ਹੋ?
ਹੂੰ
ਵੈਸੇ ਤਾਂ ਸੋਚਿਆ ਕਿਵੇਂ ਹੈ ਤੁਸੀਂ ਇਹਨੂੰ?
ਸੋਚਣ ਦੇ ਵਿੱਚ ਤਾਂ ਸਿਰਫ ਇੱਕ ਵੋਟਾਂ ਦਾ ਹੀ ਹਿਸਾਬ ਕਿਤਾਬ ਜਾਂ ਜਾਪਦਾ, ਇਲੈਕਸ਼ਨ 'ਚ ਖੜੇ ਹੋਣ ਦਾ, ਜੋ ਵੀ ਇੱਕ ਇਕੱਠ ਕਰਕੇ ਤੇ ਆਪਦੀ ਤੂਤਰੀ ਵਜਾਉਣ ਦਾ ਕੰਮ, ਹੋਰ ਤਾਂ ਮੈਨੂੰ ਕੁਝ ਦਿਖਦਾ ਨਹੀਂ।
ਹਾਂ
ਹੋਰ ਭਾਨੇ ਨੇ ਕਿੱਡਾ ਕੁ ਵੱਡਾ ਪੰਜਾਬ ਦਾ ਰੇੜਾ ਧੱਕ ਦਿੱਤਾ ਵੀ ਪੰਜਾਬ ਬਚ ਗਿਆ, ਕੀ ਕਰਤਾ ਭਾਨੇ ਨੇ?
ਹੂੰ
ਹੁਣ ਜਿਹੜੀ ਗੱਲ ਕਰ ਰਹੇ ਨੇ ਵੀ ਭਾਨੇ ਨੇ ਪੈਸੇ ਮੁੜਵਾਤੇ ਬੜੇ ਏਜੰਟਾਂ ਦੇ ਕੋਲੋਂ, ਤੇ ਉਹ ਪੈਸੇ ਮੇਰੇ ਕੋਲ ਵੀ ਮਸਲੇ ਆਉਂਦੇ ਨੇ, ਮੈਂ ਵੀ ਇੱਥੇ ਕਰਦਾ।
ਹੂੰ
ਅੱਜ ਗਿਆ ਮੈਂ ਹੁਣੇ ਥਾਣੇ ਆਉਂਦਾ ਪਿਆ, ਤੁਸੀਂ ਮੈਨੂੰ ਫੋਨ ਕੀਤਾ ਸੀ, ਮੈਂ ਥਾਣੇ ਬੈਠਾ, ਥਾਣੇ ਸੀ ਅੱਜ ਅਸੀਂ, ਉਹ ਮਸਲਾ ਸੀ ਕੋਈ ਪੈਸੇ ਦਾ ਹੀ, ਉਹ ਪੈਸਿਆਂ ਦਾ ਲੈਣ ਦੇਣ ਕਰਵਾਇਆ।
ਹਾਂ, ਤੁਸੀਂ ਕਿਹਾ ਥਾਣੇ ਬੈਠਾ ਮੈਂ। ਹੂੰ
ਕਰਵਾਇਆ ਕਿਉਂ ਹੈ? ਪੁਲਿਸ ਦੇ ਰਾਹੀਂ।
ਹੂੰ ਇਹ ਹੀ ਸੀ ਟਰੈਵਲ ਏਜੰਟ ਵਾਲਾ ਸੀ ਉਹ ਵੀ ਕੇਸ।
ਹਾਂ, ਪ- ਪੁਲਿਸ ਰਾਹੀਂ ਹੋਇਆ, ਉਹਨਾਂ ਨੂੰ ਦਬਾਇਆ ਵੀ ਭਾਈ ਵੀ ਆ ਕਰੋ। ਹੁਣ ਮੈਂ ਆਖਿਆ ਵੀ ਮੈਂ ਗੁੰਡਾ ਆ ਜੀ, ਮੈਂ ਹੁਣ ਤੁਸੀਂ ਆ ਗਏ, ਹੁਣ ਮੈਂ ਉਹ ਭਾਨੇ ਤਰ੍ਹਾਂ ਜਾਂ ਲੱਖੇ ਤਰ੍ਹਾਂ, ਮੇਰੇ ਕੋਲ ਤਾਂ ਆਵੇ ਆ ਪੱਠੇ ਨਾ ਵੱਢਦਾ ਪਿਆ ਸੀ ਨਾ, ਆ ਵਿੱਚ ਫਸੇ ਪਿਆ ਨਾ ਰਿਹਾ ਆ, ਮੈਂ ਤਾਂ ਪੱਠੇ ਵੱਢ ਕੇ ਉਹ ਟਰੈਕਟਰ ਮੇਰਾ ਫੋੜ ਖੜਾ, ਮਗਰ ਟਰਾਲੀ ਪਾਈ ਹੋਈ, ਤੇ ਸੇਵਾ ਵੀ ਕੌਮ ਦੀ ਕਰੀਦੀ, ਮੱਝਾਂ ਦੀ ਵੀ ਕਰੀਦੀ, ਦਸਾਂ ਨੌਂ ਦੀ ਕਿਰਤ ਕਮਾਈ ਦੇ ਨਾਲੋਂ ਆਪਦਾ ਢਿੱਡ ਪੂਜ ਦਿੱਤੀ ਜਿਹੜੀ ਉਹ ਕਰੀਦੀ ਹੈ।
ਹੂੰ ਹੂੰ ਹੂੰ
ਇਹਨਾਂ ਤਰ੍ਹਾਂ ਕਮਾਈਆਂ ਨਹੀਂ। ਹਾਂ ਆਇਆ ਮੈਂ ਤੁਹਾਨੂੰ ਦੱਸਾਂ, ਉਹ ਪੁਲਿਸ ਰਾਹੀਂ ਉਹ ਮਸਲਾ ਹੱਲ ਕਰਿਆ। ਉੱਥੇ ਥਾਣੇਦਾਰ ਸੀ, ਥਾਣੇਦਾਰ ਨਾਲ ਗੱਲ ਕੀਤੀ, ਮੁਨਸ਼ੀ ਨਾਲ ਕੀਤੀ, ਮੈਂ ਭਾਈ ਸਾਹਿਬ ਆ ਕਰੋ, ਹੋਇਆ ਮਸਲਾ ਹੱਲ। ਹੋਰ ਵੀ ਨੇਕਾਂ ਕਈਆਂ ਦੇ ਫਸੇ ਫਸਾਏ ਮੇਰੇ ਕੋਲੇ ਆਉਂਦੇ ਨੇ, ਜ਼ਮੀਨਾਂ ਦੇ ਰੋਲੇ ਆਉਂਦੇ ਨੇ। ਇਹ ਇਸੇ ਤਰ੍ਹਾਂ ਜ਼ਮੀਨ ਗੁਰੂ ਘਰ ਦੀ ਦੱਬੀ ਹੋਈ ਸੀ, ਤੁਸੀਂ ਵੀ ਉੱਥੇ ਖਬਰਾਂ ਲਵਾਈਆਂ, ਨਿਹੰਗ ਨੇ ਬਲਕਾਰੇ ਨੇ ਸ਼ਰਾਬੀ ਨੇ ਦੱਬੀ ਸੀ, ਉਹ ਗੁਰੂ ਘਰ ਦੀ ਛੁਡਾ ਕੇ ਦਿੱਤੀ, ਉਹ ਗੁਰਦੁਆਰਾ ਸਾਹਿਬ ਬਣਾ ਕੇ ਦਿੱਤਾ, ਛੇ ਕਿੱਲੇ ਪਿੰਡ ਵਾਲੇ ਜ਼ਮੀਨ ਵੀ ਦਿੰਦੇ ਸੀ। ਮੈਂ ਨਹੀਂ ਲਈ, ਮੈਂ ਮੈਂ ਨਹੀਂ ਲੈਣੀ, ਮੈਂ ਦਸਾਂ ਨੌ ਦੀ ਕਿਰਤ ਦਸਾਂ ਨੌ ਦੀ ਕਿਰਤ ਕਮਾਈ ਨਾਲ ਖਾਂਦੇ ਪਿਆ। ਹੁਣ ਭਾਨੇ ਕੋਲ ਇਹ ਕਿਹੜਾ ਜਾਦੂ ਸੀ, ਹੈਲੋ ਪੈਸੇ ਦੇਣੇ ਕਿ ਨਹੀਂ ਦੇਣੇ? ਉਹ ਵੀਡੀਓ ਨਾਲ ਦੀ ਨਾਲ ਵੀਡੀਓ ਬਣਾਉਣ ਦਾ ਕੀ ਮਸਕਤ ਹੈ? ਹੁਣ ਮੈਂ ਥਾਣੇ ਗਿਆ, ਹੁਣ ਮੈਂ ਉੱਥੇ ਜਾਂਦਾ, ਦੋ ਬੰਦੇ ਰੱਖੇ ਹੁੰਦੇ ਵੀਡੀਓ ਬਣਾਉਂਦੇ, ਨਾਲ ਚੜਾ ਦਿੰਦੇ, ਬਸ ਬੱਲੇ ਬੱਲੇ ਜੀ ਗੁਰਚਰਨ ਸਿੰਘ ਗੱਟੀ, ਬੱਲੇ ਬੱਲੇ ਜੀ। ਇਹੋ ਜਿਹਾ ਸਿਰਫ ਇੱਕ ਕੋਈ ਭੁੱਖ ਦੇ ਪਿੱਛੇ ਹੀ ਕੰਮ ਹੁੰਦਾ, ਹੋਰ ਹੋਰ ਕੋਈ ਇੱਛਾ ਨਹੀਂ ਹੁੰਦੀ ਵੀ ਕੋਈ ਆਪਦਾ ਜਿਹੜਾ ਮਨੋਰਥ ਹੁੰਦਾ ਉਹਦੇ ਬਦਲੇ ਜਿਹੜੀਆਂ ਵਾਇਰਲ ਵੀਡੀਓ ਕਰਨੇ।
ਨਹੀਂ, ਤੁਹਾਨੂੰ ਲੱਗਦਾ ਕਿ ਉਹ ਪੋਲਿਟਿਕਸ 'ਚ ਆਉਣਾ ਚਾਹੁੰਦਾ?
ਬਿਲਕੁਲ। ਹੁਣ ਉਦੋਂ ਪਹਿਲਾਂ ਤੁਸੀਂ ਲੈ ਲਓ ਗੱਲ, ਪਹਿਲੀ ਵਾਰੀ ਜਦੋਂ ਇਹਦੀਆਂ ਫੋਟੋ ਵਾਇਰਲ ਹੋ ਰਹੀਆਂ ਨੇ, ਭਗਵੰਤ ਮਾਨ ਨਾਲ ਨਾਲ ਨੇ, ਉਹਦੇ ਨਾਲ ਸੀ, ਉਹਨਾਂ ਦੀ ਸਪੋਰਟ ਵੀ ਕਰਦੇ ਰਹੇ ਨੇ ਜਦੋਂ ਸਰਕਾਰ ਬਣੀ।
ਹੂੰ ਹੂੰ
ਤੇ ਫਿਰ ਉਹ ਮੂਸੇ ਵਾਲੇ ਦਾ ਗਾਣਾ ਵਾਕਿਆ ਹੀ ਸੱਚ ਹੋ ਗਿਆ, ਕਹਿੰਦਾ ਜਿਨ੍ਹਾਂ ਨੂੰ ਜਿਤਾਇਆ ਇਹਨਾਂ ਨੂੰ ਮਾੜੇ ਨਾ ਕਿਹਾ ਜੀ। ਤੇ ਉਹ ਨਾ ਉਹਦੇ ਨਾਲ ਸੀ। ਹੁਣ ਇਹ ਸਰਕਾਰ ਬਣ ਗਈ ਤੇ ਮੈਂ ਤਾਂ ਇਹ ਸਮਝਣਾ ਵੀ ਕੋਈ ਸਰਕਾਰ ਵੱਲੋਂ ਅਹੁਦਾ ਨਹੀਂ ਮਿਲਿਆ,
ਹੂੰ
ਤੇ ਇਸ ਕਰਕੇ ਉਹ ਜਿਹੜਾ ਹੈ ਪੁੱਠਾ ਗੇੜ ਖੇਡ ਲਿਆ ਵੀ ਸਰਕਾਰ ਨੂੰ।
ਹੂੰ
ਤੇ ਜਿਹੜੀਆਂ ਸਟੇਜ ਲੱਗੀ ਉੱਥੇ ਹੁਣ ਭਾਜਪਾ ਦਾ ਜਿਹੜਾ ਉਹ ਬੋਲਿਆ ਸਰਸਾ ਕੀ ਨਾਂ ਦਾ, ਜਿਹੜਾ ਕਹਿੰਦਾ ਵੀ ਗੁਰੂ ਸਾਹਿਬ ਜੀ ਦਾ ਗੁਰਦੁਆਰਾ ਮਸਜਿਦ ਢਾਹ ਕੇ ਗੁਰਦੁਆਰਾ ਬਣਾਇਆ ਸੀ ਰਕਾਬਗੰਜ, ਜਿਹੜਾ ਭਾਜਪਾ ਦਾ ਕੀ ਕਹਿ ਦਈਏ ਬਸ਼ਰਮ ਸਰਸਾ ਜਿਹਾ, ਕੀ ਨਾਂ ਦਾ, ਮਨਿੰਦਰ ਸਿੰਘ ਸਰਸਾ ਹੋਈ, ਉਹ ਵੀ ਇਹਦੇ ਭਾਨੇ ਦੇ ਹੱਕ 'ਚ ਆਇਆ।
ਹੂੰ ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕਰ ਰਹੇ ਹੋ? ਹੂੰ ਹੂੰ
ਤੇ ਇਸ ਕਰਕੇ ਉਹ ਕਿਉਂ ਹੱਕ 'ਚ ਆਇਆ? ਚੰਨੀ ਵੀ ਸਰਕਾਰ ਵੀ ਆ ਗਈ ਹੱਕ 'ਚ ਆ ਗਈ, ਹੋਰ ਵੀ ਆ ਗਏ, ਬਾਦਲਾਂ ਨੇ ਵੀ ਉੱਥੇ ਆ ਗਿਆ, ਪੀਟੀਸੀ ਚੈਨਲ ਜਿਹੜਾ ਉਹ ਸਾਰਾ ਕੁਝ ਵਿਖਾ ਰਿਹਾ। ਉਹ ਇਹ ਸਾਰਾ ਕੁਝ ਇਸ ਕਰਕੇ ਰਿਹਾ ਭਗਵੰਤ ਮਾਨ ਸਰਕਾਰ ਨੂੰ ਘੇਰ ਲਓ, ਉਸ ਤੋਂ ਬਾਅਦ ਜਿਹੜੀ ਨਵੀਂ ਸਰਕਾਰ ਬਣੇਗੀ ਉਹਨਾਂ ਵੱਲੋਂ ਇਸ਼ਾਰੇ ਨੇ ਵੀ ਸ਼ਾਵਾ ਭਾਨਾ ਸਿੱਧੂ ਤੈਨੂੰ ਅਸੀਂ ਆਹ ਕੁਝ ਦੇ ਦਿਆਂਗੇ, ਸ਼ਾਵਾ ਸ਼ਾਵਾ ਲੱਖਾ ਸਿਧਾਣਾ ਸ਼ਾਵਾ ਸ਼ਾਵਾ।
ਨਹੀਂ, ਤੁਸੀਂ ਤੁਹਾਡਾ ਕਹਿਣ ਦਾ ਮਤਲਬ ਕਿ ਦੂਜੀਆਂ ਸਰਕਾਰਾਂ ਇਸ਼ਾਰੇ ਕਰ ਰਹੀਆਂ,
ਬਿਲਕੁਲ ਨਾਲ
ਇਹ ਸਰਕਾਰ ਦਾ ਕੋਈ ਰੋਲ ਨਹੀਂ।
ਤੁਸੀਂ ਤਾਂ ਭਾਨਾ ਸਿੱਧੂ ਕਹਿੰਦਾ ਵੀ ਪੈਸਾ ਨਹੀਂ ਲੈਂਦਾ, ਠੀਕ ਹੈ, ਕਰਦੇ ਨੇ ਵੀ ਫ੍ਰੀ।
ਹੂੰ
ਜਿਹੜਾ ਉਦੋਂ ਇਕੱਠ ਹੋਇਆ ਤੁਸੀਂ ਗਏ ਸੀ, ਤੁਸੀਂ ਆਪਣੇ ਚੈਨਲ ਤੇ ਚਲਾਇਆ, ਮੈਂ ਵੇਖਿਆ, ਜਿਹੜਾ ਇਕੱਠ ਹੋਇਆ ਉਹਦਾ ਖਰਚਾ ਕਿੰਨਾ ਹੋਵੇਗਾ ਤੁਸੀਂ ਦੱਸੋ ਅੰਦਾਜ਼ਾ ਲਾ ਕਿੰਨਾ ਖਰਚਾ ਹੋਇਆ ਹੋਵੇਗਾ?
ਹੂੰ ਜਿਹੜੀ ਉਦੋਂ ਸਟੇਜ ਲਾਈ ਕੋਰਟ ਤੋਂ? ਨਹੀਂ ਨਹੀਂ, ਮੈਂ ਤਾਂ ਇਦਾਂ ਕੋਈ ਹਿਸਾਬ ਨਹੀਂ ਕਦੀ ਲਾਇਆ।
ਹਾਂ ਹਾਂ, ਕਿੰਨਾ ਖਰਚਾ ਹੋਇਆ
ਮੈਂ ਤਾਂ ਮੈਂ ਤੈਨੂੰ ਕਹਿ ਦਿਆਂ ਨਹੀਂ, ਤੂੰ ਪੰਜ ਦਸ ਲੱਖ ਰੁਪਇਆ ਲਾਤਾ ਹੋਣਾ, ਮੈਨੂੰ ਨਹੀਂ, ਮੈਂ ਨਹੀਂ ਨਹੀਂ ਭਾਨੇ ਸਿੱਧੂ ਮੇਰੇ ਕਿਹੜੇ ਮਾਸੀ ਦਾ ਮੁੰਡਾ ਹੈਗਾ, ਮੈਂ ਤਾਂ ਕਰਦਾ ਪੱਤਰਕਾਰੀ, ਇਹ ਗੱਲ ਹੈਗੀ ਕਲੀਅਰ।
ਯਾਰ? ਤੂੰ ਵੀ ਆਖਰ ਦੁਨੀਆ ਵਿੱਚ ਤੁਰਿਆ ਫਿਰਦਾ ਹੈ ਕਿ ਜਾਂ ਭਾਨੇ ਸਿੱਧੂ ਤੋਂ ਡਰਦਾ, ਜਾਂ ਭਾਨੇ ਸਿੱਧੂ ਤੋਂ ਡਰਦਾ? ਹਾਂ ਹਾਂਜੀ,
ਨਾ ਤਾਂ ਉਹ ਮੇਰੀ ਮਾਸੀ ਦਾ ਮੁੰਡਾ, ਨਾ ਤੂੰ ਮੇਰੀ ਭੂਆ ਦਾ ਮੁੰਡਾ ਵੀ ਮੈਂ ਤੈਨੂੰ ਸੇਫ ਰੱਖ ਲਾਂ ਤੇ ਉਹਨੂੰ ਬਚਾ ਲਾਂ ਤੇ ਉਹਨੂੰ।
ਨਹੀਂ ਨਹੀਂ
ਵੇਖੋ, ਜਿੱਥੇ ਪੱਤਰਕਾਰੀ ਦੀ ਗੱਲ ਆਏਗੀ ਮੈਂ ਤੇਰੇ ਖਿਲਾਫ ਵੀ ਖੜ ਜਾਣਾ ਜਿੱਦਣ ਖੜਨ ਦੀ ਲੋੜ ਹੋਈ, ਜੇ ਮੈਂ ਕਿਸੇ ਹੋਰ ਦੇ ਖਿਲਾਫ ਖੜਨਾ ਤਾਂ ਉੱਥੇ ਵੀ ਖੜ ਜਾਣਾ।
ਮੈਂ ਤੈਨੂੰ ਇਹ ਪੁੱਛਿਆ, ਤੁਸੀਂ ਤੁਸੀਂ ਇੱਕ ਮਿੰਟ, ਮੈਂ ਮੈਂ ਤੈਨੂੰ ਇਹ ਪੁੱਛਿਆ ਵੀ ਖਰਚਾ ਕਿੰਨਾ ਹੋਵੇਗਾ।
ਨਹੀਂ ਮੈਂ ਜੇ ਤਾਂ ਤੈਨੂੰ ਮੇਰੀ ਪੱਤਰਕਾਰੀ ਤੇ ਸ਼ੱਕ ਆ ਫਿਰ ਤੂੰ ਮੇਰੇ ਨਾਲ ਇਦਾਂ ਦੀ ਗੱਲ ਕਰ ਵੀ ਤੇਰੀ ਕੀ ਰਿਸ਼ਤੇਦਾਰੀ ਉਹਦੇ ਨਾਲ। ਮੈਂ ਉਹਦਾ ਹਿਸਾਬ ਮੈਂ ਹਿਸਾਬ ਹੀ ਨਹੀਂ ਲਾਇਆ, ਨਾ ਤਾਂ ਮੈਂ ਉੱਥੇ ਕੋਈ, ਨਹੀਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਖੜਿਆ ਨਹੀਂ ਮੈਂ, ਨਾ ਤਾਂ ਮੈਂ ਉੱਥੇ ਕੋਈ ਲੰਗਰ ਖਾਦਾ ਵੀ ਮੈਂ ਤੈਨੂੰ ਕਹਾਂ ਵੀ ਮੈਂ ਉੱਥੇ ਫਲਾਣੇ ਫਲਾਣੇ ਲੰਗਰ ਖਾਦੇ ਵੀ ਇਹਦੇ ਤੇ ਇੱਕ ਲੱਖ ਲੱਖ ਖਰਚਾ ਆਇਆ ਹੋਊਗਾ, ਨਾ ਮੈਂ ਉੱਥੇ ਕੋਈ ਪਾਣੀ ਪੀਤਾ ਵੀ ਮੈਂ ਕਹਾਂ ਵੀ ਉੱਥੇ ਪਾਣੀ ਦੇ ਕੋਈ ਪੰਜਾਹ ਹਜ਼ਾਰ ਦਾ ਪਾਣੀ ਲਾ ਦਿੱਤਾ ਹੋਣਾ ਉਹਨਾਂ ਨੇ।
ਤੂੰ ਤਾਂ ਹੁਣ ਆਪ ਉਖੜ ਗਿਆ ਬਹਾਨੇ ਤਰ੍ਹਾਂ। ਉਹ ਇੱਕ ਮਿੰਟ ਰੁਕ ਜਾ ਨਾ। ਹੂੰ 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 ਹੂੰ
ਉੱਥੇ ਤਾਂ ਇੱਕ ਸਟੇਜ ਲੱਗੀ ਸੀ ਨਾਰਮਲ, ਉਹ ਵੀ ਟਰਾਲੀਆਂ ਦੇ ਵਿੱਚ ਲੱਗੀ ਹੋਈ ਸੀ ਤੇ ਜਾਂ ਲੋਕ ਬੈਠੇ ਹੋਏ ਸੀ।
ਅੱਛਾ, ਹੂੰ ਤਾਂ
ਸਾਊਂਡ ਦਾ ਖਰਚਾ ਕੋਈ ਦਸ ਵੀਹ ਹਜ਼ਾਰ ਕਰ ਲਾ ਤੇ ਕੋਈ ਟੈਂਟ ਦਾ ਕੋਈ ਵੀਹ ਪੱਚੀ ਹਜ਼ਾਰ ਕਰ ਲਾ, ਕੋਈ ਮੈਂ ਕਹਿੰਦਾ ਵੀ ਲੱਖ ਕੁ ਰੁਪਈਆ ਦਰੀਆਂ ਦੁਰੀਆਂ ਵਿਛਾ ਕੇ ਕੋਈ ਇਦਾਂ ਦਾ ਡੇਢ ਲੱਖ ਦਾ ਹੋਊਗਾ।
ਅੱਛਾ, ਚਲੋ ਮੈਂ ਤੈਨੂੰ ਮੈਂ ਉਹ ਉੱਥੇ ਆ ਗਿਆ ਨਾ, ਹੁਣ ਕੀ ਆਇਆ
ਉਦੋਂ ਬਾਅਦ ਮੈਨੂੰ ਨਹੀਂ ਪਤਾ ਵੀ ਉਹਨਾਂ ਲੰਗਰ ਕਿੰਨੇ ਦਾ ਖਵਾਤਾ ਕਿ ਨਹੀਂ ਕਿੰਨੇ ਦਾ ਖਵਾਤਾ, ਜਾਂ ਉਹਨਾਂ ਤੇਲ ਕਿਸੇ ਦੀ ਗੱਡੀ 'ਚ ਪਵਾਇਆ ਕਿ ਨਹੀਂ ਪਵਾਇਆ, ਪਰ ਮੈਨੂੰ ਤਾਂ ਕਿਸੇ ਨੇ ਸੌ ਨਹੀਂ ਦਿੱਤਾ ਜੀ।
ਤੂੰ ਹੁਣ ਉੱਥੇ ਆਇਆ। ਮੈਂ ਤੈਨੂੰ ਉਹ ਗੱਲ ਲੱਖ ਡੇਢ ਕਰ ਲਿਆ, ਲੱਖ ਡੇਢ ਦਾ ਮਸਲਾ ਨਹੀਂ ਹੈਗਾ, ਇੰਨਾ ਲੱਖ ਡੇਢ ਨਾਲ ਨਹੀਂ ਹੁੰਦਾ।
ਹੂੰ
ਮਰਗ ਦਾ ਇਕੱਠ ਹੋਵੇ ਨਾ ਤੇ ਦਰੀਆਂ ਦਾ ਹੀ ਘੱਟ ਤੋਂ ਘੱਟ ਦਸ ਤੀਹ ਵੀਹ ਹਜ਼ਾਰ ਰੁਪਈਆ ਦਰੀਆਂ ਦਾ ਹੀ ਬਣ ਜਾਂਦਾ। ਘੱਟ ਤੋਂ ਘੱਟ ਵੀ ਪੰਜ ਤੋਂ ਸੱਤ ਲੱਖ ਦੀ ਗੇਮ ਹੈ ਉਹ, ਜਿਹੜੀ ਪੰਜ ਸੱਤ ਲੱਖ ਦਸ ਲੱਖ ਰੁਪਈਆ ਲੱਗਾ, ਉਹ ਕਿੱਥੋਂ ਆਇਆ?
ਮੈਂ ਤੈਨੂੰ ਪਹਿਲਾਂ ਕਿਹਾ ਪੰਜ ਸੱਤ ਲੱਖ ਲੱਗ ਗਿਆ ਹੋਣਾ ਕਿ ਨਹੀਂ ਪਤਾ ਹੋਣਾ ਆਪਾਂ ਨੂੰ। ਹੂੰ
ਕਿਸੇ ਦੇ ਵੱਲੋਂ ਆਇਆ ਨਾ। ਜੇ ਭਾਨੇ ਕੋਣੀ ਕੋਣੀ ਆ ਤਾਂ ਉਹ ਕਿੰਨੇ ਲਾਇਆ? ਉਹ ਸਾਰਾ ਕੁਝ ਹੈ ਵੀਰ, ਜਿਹੜੇ ਸਾਡੇ ਪੰਜਾਬ ਦੇ ਮੁੱਦੇ ਨੇ, ਜਿਹੜੀਆਂ ਸਾਡੇ ਪੰਜਾਬ ਨਾਲ ਧੱਕੇਸ਼ਾਹੀਆਂ ਹੋਈਆਂ ਨੇ, ਜਿਹੜਾ ਸਾਰਾ ਕੁਝ ਹੋਇਆ ਉਸ ਪਾਸੇ ਨਹੀਂ, ਇਹ ਸਿਰਫ ਇੱਕ ਧਿਆਨ ਜਿਹੜਾ ਹਟਾ ਕੇ ਉਧਰ ਲਾਉਣ ਦੀ ਜ਼ਰੂਰਤ ਹੈ। ਜਹੇਦਾਰ ਕਾਉਂਕੇ ਦਾ ਮੁੱਦਾ ਉੱਠਿਆ ਸੀ, ਉਹਨੂੰ ਦਬਾਉਣ ਵਾਸਤੇ ਇਹ ਸਾਰਾ ਕੁਝ।
ਨਹੀਂ ਤੇ ਫਿਰ ਕੀਤਾ ਕਿੰਨੇ ਆ? ਤੁਸੀਂ ਕਹਿੰਦੇ ਵੀ ਦੂਜੀਆਂ ਪਾਰਟੀਆਂ ਨੇ ਕਰਤਾ।
ਬਿਲਕੁਲ, ਹੁਣ ਬਾਦਲ ਕਹਿੰਦਾ ਕਾਉਂਕੇ ਵਾਲੇ ਜਹੇਦਾਰ ਨੂੰ ਸ਼ਹੀਦ ਕਰਵਾਇਆ,
ਹੂੰ ਮੈਂ ਤੁਹਾਡਾ ਕਹਿੰਦਾ ਮਤਲਬ ਇਹ ਸਰਕਾਰ ਦਾ ਕੋਈ ਰੋਲ ਨਹੀਂ।
ਇਹਦਾ ਕੀ ਰੋਲ ਹੈਗਾ ਦੱਸੋ?
ਹੁਣ ਬਹੁਤ ਸਾਰੇ ਤਾਂ ਇਹ ਕਹਿੰਦੇ ਨੇ ਕਿ ਲੱਖੇ ਦੇ ਨਾਲ ਗਨਮੈਨ ਚੱਲਦੇ, ਉਹ ਸਰਕਾਰ ਤੋਂ ਬਾਹਰ ਨਹੀਂ ਕਿਤੇ।
ਤੇ ਫਿਰ ਉਹ ਲੱਖੇ ਨੂੰ
ਫਿਰ ਲੱਖੇ ਨੂੰ ਫਿਰ ਕਿਉਂ ਨਹੀਂ ਰੋਕਿਆ? ਉਹ ਤਾਂ ਕਹਿੰਦੇ ਕਿ ਸਰਕਾਰ ਕਰਵਾ ਰਹੀ ਹੈ, ਤੁਸੀਂ ਕਹਿੰਦੇ ਕਿ ਉਹ ਕਰਵਾ ਰਹੇ। ਮੈਨੂੰ ਤਾਂ ਇਸ ਗੱਲ ਦੀ ਨਹੀਂ ਸਮਝ ਆ ਰਹੀ ਹੁਣ ਅਸਲ 'ਚ ਹੋ ਕੀ ਰਿਹਾ, ਫਿਰ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ।
ਨਹੀਂ, ਜੇ ਲੱਖਾ ਲੱਖੇ ਦੇ ਕੋਲੇ ਜਿਹੜੇ ਗਨਮੈਨ ਨੇ ਕਿਉਂ ਲਏ ਲੱਖੇ ਨੇ? ਤੇ ਜੇ ਭਾਨੇ ਸਿੱਧੂ ਦੇ ਫੋਨ ਦੇ ਉੱਤੇ ਏਜੰਟ ਕਹਿੰਦਾ ਮੈਂ ਪੈਸੇ ਦੇ ਦੇਣਾ ਭਾਈ, ਭਾਨਾ ਸਿੱਧੂ ਆਉਂਦਾ ਪਿਆ, ਤੇ ਫਿਰ ਜਿਹੜੀ ਪੁਲਿਸ ਜਿਹੜੀ ਏ ਉਹ ਭਾਨੇ ਲੱਖੇ ਨੂੰ ਰੱਖਣ ਦੀ ਕੀ ਲੋੜ ਏ? ਤੇ ਜੇ ਇਹਨਾਂ ਦੇ ਫੋਨ ਤੇ ਏਜੰਟ ਡਰ ਜਾਂਦਾ ਤੇ ਇਹਨਾਂ ਦੇ ਨੇੜੇ ਕਿਸੇ ਨੇ ਆਉਣਾ ਵੀ ਕੀ?
ਹੂੰ
ਫਿਰ ਇਹਨਾਂ ਗਨਮੈਨ ਸਰਕਾਰ ਦੇ ਲਏ ਕਿਉਂ, ਕਿਸ ਵਾਸਤੇ ਲਏ, ਕੀ ਖਤਰਾ, ਕਿੱਡੀ ਵੱਡੀ ਪਾਵਰ ਸ਼ਕਤੀ ਏ? ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ।
ਇਹ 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 ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ, ਮੈਂ ਦੱਸ ਹੀ ਦਿੰਦਾ, ਇਹ ਗੱਲ ਅੱਗੇ ਹੋਈ ਹੋਈ ਹੈ। ਉਹ ਕਹਿੰਦੇ ਕਿ ਜਦੋਂ ਮੂਸੇਵਾਲੇ ਦਾ ਕਤਲਕਾਂਡ ਹੁੰਦਾ ਉਸ ਤੋਂ ਬਾਅਦ ਸਰਕਾਰ ਨੂੰ ਇਹ ਸੀਗਾ ਕਿਤੇ ਇਦਾਂ ਦੇ ਹੋਰ ਮੁੰਡੇ ਜਿਹੜੇ ਉਹ ਨਾ ਮਾਰੇ ਜਾਣ, ਉਹਨਾਂ ਨੇ ਡਰਦੇ ਮਾਰਿਆ ਦਿੱਤੀ ਹੋਈ ਹੈ ਕਿ ਪੰਜਾਬ ਦੇ ਵਿੱਚ ਕੋਈ ਮਾਹੌਲ ਉਦਾਂ ਦਾ ਨਾ ਹੋਵੇ ਤੇ ਇਹਨਾਂ ਦੀ ਸੇਫਟੀ ਲਈ ਦਿੱਤੀ ਹੋਈ ਜਿਨ੍ਹਾਂ ਨੂੰ ਖਤਰਾ ਹੈ ਕਿਸੇ ਤੋਂ।
ਹੂੰ ਤੇ ਫਿਰ ਇੱਕ ਪਾਸੇ ਤਾਂ ਇਹ ਕਹਿੰਦੇ ਨੇ ਵੀ ਸਰਕਾਰ ਤੇ ਇਹ ਸਿਸਟਮ ਉਲਟ ਹੈ, ਇੱਕ ਪਾਸੇ ਉਸੇ ਹੀ ਸਿਸਟਮ ਦੇ ਬਦਲੇ ਇਹ ਇਲੈਕਸ਼ਨ ਲੜਦੇ ਨੇ।
ਹੂੰ
ਫਿਰ ਉਸੇ ਸਿਸਟਮ ਦੇ ਮੁਤਾਬਕ ਹੀ ਜੇ ਭਾਨੇ ਤੇ ਪਰਚਾ ਹੋਇਆ ਦਸ ਹਜ਼ਾਰ ਰੁਪਈਏ ਦਾ, ਤੇ ਇਦੋਂ ਪਹਿਲਾਂ ਜਿਹੜਾ ਝੋਟੇ ਦਾ ਨਾਂ ਕੀ ਹੈ, ਪਰਵਿੰਦਰ ਸਿੰਘ ਝੋਟਾ, ਉਹ ਵੀ ਫੜੀਚਾ ਸੀ, ਉਦੋਂ ਵੀ ਬੜੇ ਧਰਨੇ ਲੱਗੇ ਸੀ ਤੇ ਉਹ ਆਪਦੀ ਜ਼ਬਾਨ ਤੋਂ ਹੀ ਬੋਲ ਰਿਹਾ ਕਰਦਾ ਵੀ ਮੈਂ ਹੁਣ ਤਰੀਕਾਂ ਤੇ ਜਾਣਾ ਤੇ ਜ਼ਮਾਨਤ ਨਾਲ ਬਾਹਰ ਆਇਆ।
ਹੂੰ ਪਰਮਿੰਦਰ ਸਿੰਘ।
ਹੂੰ
ਤੇ ਜੇ ਮਤਲਬ ਵੀ ਹੁਣ ਵੀ ਇਹਨਾਂ ਨੇ ਇਹਨਾਂ ਇਕੱਠ ਕੀਤਾ ਤੇ ਉਹ ਜਿਹੜਾ ਭਾਨਾ ਸਿੱਧੂ ਜ਼ਮਾਨਤ ਨਾਲ ਹੀ ਬਾਹਰ ਆਉਂਦਾ, ਤੇ ਫਿਰ ਇਹ ਡਰਾਮਾ ਕਰਨ ਦੀ ਕੀ ਲੋੜ? ਲੋਕਾਂ ਦੇ ਮਾਵਾਂ ਦੇ ਪੁੱਤਰ ਤੇਲ ਫੂਕ ਕੇ ਜਾਂਦੇ, ਹੌਲਾ ਹੌਲਾ ਸਾਰਾ ਕੁਝ, ਇਹ ਕੀ ਕਰਨ ਦੀ ਲੋੜ? ਫਿਰ ਜ਼ਮਾਨਤ ਲਾਉਂਦੇ ਬਾਹਰ ਆ ਜਾਂਦੇ। ਉਹ ਦਸ ਹਜ਼ਾਰ ਰੁਪਈਆ ਜਿਹੜੀ ਜਨਾਨੀ ਕਹਿੰਦੀ ਮੇਥੋਂ ਮੰਗਿਆ, ਉਹ ਕੋਰਟ 'ਚ ਸਬੂਤ ਹੋਣੇ ਸੀ, ਝੂਠਾ ਹੁੰਦਾ ਤੇ ਫਿਰ ਉਹਦੇ ਤੇ ਮਾਨਹਾਨੀ ਦਾ ਜੇ ਕੋਈ ਕੋਈ ਕੇਸ ਕਰ ਦਿੰਦੇ, ਆਪੇ ਲਗਾ ਜਾਂਦਾ। ਫਿਰ ਉਸ ਤਰੀਕੇ ਤੁਰੇ ਆਉਂਦੇ। ਇਹ ਸਿਰਫ ਆਪੋ ਆਪਦੀਆਂ ਚਾਹਤਾਂ ਹੁੰਦੀਆਂ ਨੇ ਵੀ ਸਿਰਫ ਮਤਲਬ ਵੀ ਇੱਕ ਗੇਮ ਘੁਮਾਉਣ ਦੀਆਂ, ਹੋਰ ਕੋਈ ਗੱਲ ਨਹੀਂ। ਤੇ ਪੀਟੀਸੀ ਚੈਨਲ ਜਿਹੜਾ ਉਹ ਇਹਨਾਂ ਨੂੰ ਕਿਉਂ ਵਿਖਾ ਰਿਹਾ? ਉੱਥੇ ਬਾਦਲ ਕੇ ਇਹ ਆਪਦੇ ਚੈਨਲ ਨੂੰ ਕਿਉਂ ਲੈ ਕੇ ਦਿੱਤਾ? ਉਹ ਬਾਦਲ ਕਾ ਚੈਨਲ ਜਦ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਗੁਰੂ ਸਾਹਿਬ ਦੇ ਅੰਗ ਖਿਲਾਰੇ ਗਏ, ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਗੋਲੀ ਮਾਰ ਦਿੱਤੀ ਗਈ, ਲੋਕਾਂ ਨੂੰ ਕੁੱਟਿਆ ਗਿਆ, ਮਗਰ ਭਜਾ ਭਜਾ ਕੇ ਡਾਂਗਾਂ ਨਾਲ ਭਾਈ ਜਸਪਾਲ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ। ਦੋ ਹਜ਼ਾਰ ਪੰਦਰਾਂ ਵਿੱਚ ਪਰਕਰਮਾਂ ਦੇ ਵਿੱਚ ਸਿੱਖਾਂ ਦੀਆਂ ਪੱਗਾਂ ਲਾਹ ਕੇ ਉਹਨਾਂ ਦੇ ਢਿੱਡਾਂ ਦੇ ਉੱਤੇ ਕਿਰਪਾਨਾਂ ਮਾਰ ਕੇ ਕੁੱਟ-ਕੁੱਟ ਕੇ ਥਾਣੇ ਫੜਾਤਾ, ਤੇ ਕਿਸੇ ਚੈਨਲ ਨੇ ਵਿਖਾਇਆ ਨਹੀਂਗਾ। ਤੇ ਅੱਜ ਉਸ ਚੈਨਲ ਨੇ ਕਿਉਂ ਵਿਖਾਇਆ?
ਹੂੰ
ਅੱਜ ਉਸ ਚੈਨਲ ਨੇ ਕਿਉਂ ਵਾਰ-ਵਾਰ ਖਬਰਾਂ ਵਿਖਾਈਆਂ? ਕਿਸ ਮਕਸਦ ਲਈ ਵਿਖਾਇਆ ਗਿਆ?
ਪਰ ਅਕਾਲੀ ਦਲ ਇਹ ਗੱਲ ਕਹਿੰਦਾ ਹੈ ਕਿ ਭਾਨੇ ਸਿੱਧੂ ਦੇ ਮਸਲੇ ਨੇ ਜਿਹੜੀ ਉਹਨਾਂ ਦੀ ਯਾਤਰਾ ਚੱਲ ਰਹੀ ਹੈ ਪੰਜਾਬ ਬਚਾਓ, ਉਹ ਰੁਲ ਗਈ ਹੈ।
ਹਾਂ ਹਾਂ ਹਾਂ
ਕਹਿਣ ਦਾ ਮਤਲਬ ਵੀ ਉਹ ਕੋਈ ਮੀਡੀਆ ਦਿਖਾ ਨਹੀਂ ਰਿਹਾ।
ਤੇ ਮੀਡੀਆ ਵਿਖਾਵੇ ਕਿਉਂ ਯਾਰ ਤੁਸੀਂ?
ਉਹ ਤਾਂ ਉਹ ਤਾਂ ਇਹ ਗੱਲ ਕਹਿ ਰਹੇ, ਤੁਸੀਂ ਕਹਿ ਰਹੇ ਕਿ ਉਹ ਇਹ
ਓ ਯਾਰ ਉਹਨਾਂ ਨੂੰ ਮੀਡੀਆ ਵਿਖਾਵੇ, ਉਹਨਾਂ ਦਾ ਪੀਟੀਸੀ ਚੈਨਲ ਹੈਗਾ, ਗੁਰੂ ਰਾਮਦਾਸ ਪਾਤਸ਼ਾਹ ਦੀ ਗੋਲਕ ਦੇ ਵਿੱਚੋਂ ਪੈਸਾ ਲੱਗਦਾ ਪਿਆ, ਲੰਗਰ ਲਈ ਵੀ ਆ ਰਿਹਾ, ਤੇਲ ਵੀ ਗੁਰੂ ਰਾਮਦਾਸ ਦੀ ਗੋਲਕ ਚੋਂ ਪੈ ਰਿਹਾ।
ਹੂੰ
ਤੇ ਹੁਣ ਪੰਜਾਬ ਬਚਾਊ ਯਾਤਰਾ ਨਹੀਂ, ਇਹ ਕਹਿਣ ਪੰਜਾਬ ਉਜਾੜ ਯਾਤਰਾ ਤੇ ਗੁਰੂ ਦੀ ਗੋਲਕ ਲੁੱਟ ਕੇ ਖਿਲਾਰਨ ਵਾਲੀ ਯਾਤਰਾ ਹੈ।
ਹੂੰ
ਪੰਜਾਬ ਬਚਾਊ ਜਦ ਇਹਦਾ ਪਿਓ ਸੀ ਦੋ ਖਰੇ ਪਚਾਨਵੇਂ ਚ, ਉੱਨੀ ਸੌ ਪਚਾਨਵੇਂ ਦੇ ਵਿੱਚ ਮੇਰੇ ਹਿਸਾਬ ਨਾਲ ਇੱਥੇ ਗੂ ਨਕੋਦਰ ਵਿੱਚ ਬੇਅਦਬੀ ਹੋਈ ਸੀ, ਜਿਹਦੇ ਵਿੱਚ ਤੇਰਾਂ ਸਿੰਘ ਜਿਹੜੇ ਸੀ ਉਹ ਮਾਰ ਦਿੱਤੇ ਗਏ ਸੀ। ਤੇ ਬਾਦਲ ਦੀ ਉਹ ਸਰਕਾਰ ਨਹੀਂ ਸੀ ਨਾ, ਮੇਰੀ ਸਰਕਾਰ ਆਵੇਗੀ ਤੇ ਮੈਂ ਉਹ ਹੱਕ ਲੈ ਕੇ ਦਿਆਂਗਾ। ਉਹ ਅੱਜ ਉਹਨਾਂ ਦੇ ਪਰਿਵਾਰ ਬਜ਼ੁਰਗ
ਤੇਰਾਂ ਸੀ ਜਾਂ ਚਾਰ ਸੀ?
ਤੇਰਾਂ ਤੇਰਾਂ ਦੇ ਤੇਰਾਂ ਪਰਿਵਾਰ ਦੇ ਵਿੱਚ ਚਾਰ ਖਰੇ ਸ਼ਹੀਦ ਹੋ ਗਏ ਸੀ ਤੇ ਤੇਰਾਂ ਮਤਲਬ ਵੀ ਕੁੱਲ ਸੀ, ਬਾਕੀ ਜਿਹਨਾਂ ਸੱਟਾਂ ਸੁੱਟਾਂ ਲੱਗੀਆਂ ਸੀ ਖਰੇ।
ਹੂੰ
ਉਹ ਅੱਜ ਮੈਂ ਸੁਣ ਰਿਹਾ ਸੀ ਕੱਲ੍ਹ, ਮੈਨੂੰ ਯਾਦ ਥੋੜ੍ਹਾ ਜਿਹਾ ਸ਼ਾਇਦ ਹੋਵੇ, ਜਾਂ ਤੇਰਾਂ ਜਾਂ ਚਾਰ ਕਿਤੇ ਵੀ ਲੈ ਲਓ, ਜਿੰਨੇ ਇੱਕ ਵੀ ਲੈ ਲਓ, ਹੱਕ ਮਿਲ ਗਿਆ ਉਹਨਾਂ ਨੂੰ, ਇਨਸਾਫ ਮਿਲ ਗਿਆ ਗੁਰੂ ਗ੍ਰੰਥ ਸਾਹਿਬ ਦਾ।
ਹੂੰ
ਪੰਜਾਬ ਕਿਹੜਾ ਬਚਾਉਣਾ? ਕਿਹੜੇ ਪੰਜਾਬ ਦੀ ਗੱਲ ਕਰਨੀ? ਇਹ ਕਹਿੰਦੇ ਪੰਜਾਬ ਬਚਾਓ, ਇਹਨਾਂ ਦੀ ਇੰਨਾ ਚਿਰ ਸਰਕਾਰ ਰਹਿ ਗਈ, ਜਿਹੜੇ ਸਾਡੇ ਬੰਦੀ ਸਿੰਘ ਨੇ jathedarkauke ਦੀ ਰਿਪੋਰਟ ਇਹਨਾਂ ਨੇ ਆਪ ਨਪਾ ਕੇ ਰੱਖੀ, ਅੱਜ ਉਹ ਜਨਤਕ ਹੋਈ ਤੇ ਉਹਨਾਂ ਦੇ ਘਰੇ ਭੱਜੇ ਗਏ, ਜਾ ਕੇ ਦਬਾਅ ਪਾ ਕੇ ਉਹਨਾਂ ਦੇ ਪਰਿਵਾਰ ਦੇ ਉੱਤੇ ਵੀ ਮੇਰੇ ਗਲ 'ਚ ਸਰੋਪਾ ਪਾਵੋ।
ਨਹੀਂ ਚਲੋ ਉਹ ਤਾਂ ਠੀਕ ਹੈ, ਪਰ ਸਰਕਾਰ ਆਪਦੇ ਬਣਦਾ ਫਰਜ਼ ਨਿਭਾ ਦੇਵੇ। ਜਿਹੜੀ ਮੌਕੇ ਦੀ ਸਰਕਾਰ ਆ ਉਹ ਕਹਦੇ ਵੀ ਆਹ ਕਲੀਅਰ ਆ ਬਈ, ਇਹਨਾਂ ਨੂੰ ਸਜ਼ਾ ਹੋਣੀ ਹੈ ਤੇ ਕਰਦੇ ਨਹੀਂ ਅਸੀਂ।
ਕੀ ਯਾਰ ਤੂੰ ਇਹ ਸਰਕਾਰ ਨੂੰ ਛੱਡ, ਇਹ ਉਹ ਯਾਰ ਤੂੰ ਇਹਨਾਂ ਨੂੰ ਛੱਡਗਾ, ਭਗਵੰਤ ਮਾਨ ਅੱਜ ਆਉਂਦਾ ਪਿਆ, ਦੋ ਸਾਲ ਹੋਏ ਨੇ।
ਇਹਨਾਂ ਦੇ ਸਰੋਪੇ ਨਾਲ ਤਾਂ ਨਹੀਂ ਸਜ਼ਾ ਰੁਕ ਜਾਣੀ। ਹੂੰ ਹੂੰ
ਗੱਲ ਤੋਂ ਨਾ ਜਿਨ੍ਹਾਂ ਨੇ ਪੰਥ ਦਾ ਖਾਧਾ ਯਾਰ, ਅਸੀਂ ਭਗਵੰਤ ਮਾਨ ਦੇ ਗਲ 'ਚ ਕੋ ਸਾਹ ਪਾਈਏ, ਸਾਨੂੰ ਕੀ ਬਣੀ? ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਇਕਾਨਵੇਂ ਬਾਨਵੇਂ ਨਹੀਂ ਜਿਤਾਏ ਗਏ। ਹੁਣ ਸਾਡਾ ਦਿਮਾਗ ਖਰਾਬ ਹੈਗਾ ਵੀ ਇੱਥੇ ਹੁਣ ਸਾਡੇ ਫੌਜਾ ਸਿੰਘ ਸਰਾਰੀ ਹੈਗਾ, ਹੁਣ ਅਸੀਂ ਆ ਕੇ ਵੀ ਲੈ ਲਓ, ਮਾਰੋ ਲਿੱਤਰ, ਭਜਾਓ ਜੀ, ਕਿਉਂ, ਕਿਸ ਵਾਸਤੇ?
ਬਾਨਵੇਂ। ਹੂੰ ਹੂੰ
ਹਾਂ ਅਸੀਂ ਗੱਲ ਕੀਤੀ, ਮੈਂ ਵੀ ਕੀਤੀ, ਮੈਂ ਕੱਲ ਪੰਜ ਪਿਆਰਿਆਂ ਦੇ ਨਾਲ ਵੀ ਗੱਲ ਕੀਤੀ।
ਹੂੰ
ਮੈਂ ਹੁਣ ਕਰਨਾ ਕੀ ਯਾਰ, ਜਿਹੜੇ ਐਮ ਐਲ ਏ ਜਿਤਾਏ ਨੇ ਉਹਨਾਂ ਦੇ ਘਰੇ ਜਾ ਕੇ ਉਹਨਾਂ ਨੂੰ ਕਹਿਣਾ ਵੀ ਸੱਜਣੋ ਜਾ ਕੇ ਤੁਸੀਂ ਉੱਥੇ ਮੁੱਦਾ ਉਠਾਓ, ਜਿਹੜੇ ਸਾਡੇ ਸਿੱਖ ਮਾਰ ਦਿੱਤੇ ਗਏ ਬਾਦਲਾਂ ਨੇ ਤੇ ਕਾਂਗਰਸ ਨੇ, ਬੇਨਤੂ ਬੁੱਚੜ ਨੇ, ਉਹਨਾਂ ਦਾ ਇਨਸਾਫ ਮਤਾ ਪਾਓ ਜਿੱਥੇ ਆਪਦਾ ਉਹ ਇਕੱਠ ਜਿਹਾ ਕਰਦੇ।
ਹਾਂ, ਮਤਲਬ ਇਹ ਚੀਜ਼ ਹੋਣੀ ਚਾਹੀਦੀ ਹੈ ਨਾ, ਇਹ ਚੀਜ਼ ਦੇਰੀ ਕਿਉਂ?
ਹਾਂ, ਇਹ ਹੁਣ ਜੇ ਹੁਣ ਇੱਥੇ ਗੱਲ ਕੀ ਹੈ, ਹੁਣ ਮੰਨ ਲਓ ਇੱਥੇ ਮੈਂ ਲੈ ਲੈਣਾ ਇਕੱਠ ਕਰਕੇ ਜੀ ਲੱਗਣਾ ਜੀ ਭਗਵੰਤ ਮਾਨ ਦੇ ਮਗਰ ਉਲੂ ਉਲੂ ਉਲੂ, ਕੀ ਮਿਲੇਗਾ ਹੁੰਦਾ ਜੀ ਦੱਸੋ? ਗੱਲ ਹੈ ਜਦੋਂ ਉੱਥੋਂ ਦੇ ਐਮ ਐਲ ਏ ਜਿਹੜਾ ਵੀ ਹੈ, ਫਿਰੋਜ਼ਪੁਰ ਦਾ, ਤੁਹਾਡੇ ਮੁਕਤਸਰ ਸਾਹਿਬ ਦਾ, ਫਾਜ਼ਿਲਕਾ ਦਾ, ਜਲਾਲਾਬਾਦ ਦਾ, ਜਿੱਥੋਂ ਜਿੱਥੋਂ ਦੇ ਹੈਗੇ ਨੇ ਜਾਂ ਇੱਧਰ ਦਾ, ਉਹਨਾਂ ਦੇ ਘਰੇ ਜਾਣ ਲੋਕ, ਮੈਨੂੰ ਇਹ ਦੱਸਣ ਵੀ ਕਿਹੜੇ ਸਿੱਖ ਨੇ ਵੋਟ ਨਹੀਂ ਪਾਈ ਆਮ ਪਾਰਟੀ ਨੂੰ, ਦੱਸੋ।
ਹੂੰ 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 ਨਹੀਂ ਪਾਈਆਂ ਤਾਂ ਹੀ ਬਾਨਵੇਂ ਜਿੱਤ ਗਏ ਤੇ ਐਂ ਥੋੜਾ ਜਿੱਤ ਗਏ।
ਨਹੀਂ ਪਾਈ ਕਿਸੇ ਨੇ? ਪਾਈਆਂ ਨੇ ਤੇ ਪਾ ਕੇ ਤੇ ਬਾਅਦ ਚੋਂ ਪਾ ਕੇ ਤਾਕਤ ਦੇ ਕੇ ਤੇ ਬਾਅਦ ਛਿੱਤਰ ਖਾਣ ਦੇ ਆਤੇ ਪੰਜਾਬ ਨੂੰ, ਹੋਰ ਕੁਝ ਨਹੀਂ ਹੈਗੀ, ਕੰਮ ਲੈਣ ਦਾ ਨਹੀਂ ਹੈਗਾ ਵੱਲ, ਛਿੱਤਰ ਹੀ ਖਾਣੇ ਨੇ, ਉਹਦੇ ਨਾਲ ਹੀ ਵਡਿਆਈ ਹੋ ਜਾਂਦੀ।
ਹੂੰ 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 ਹੂੰ
ਹੁਣ ਜਿਹੜਾ ਕੋ ਪੈਂਦਾ ਜੀ ਇਹ ਬੇਣ ਤੂੰ ਬੁੱਚੜ ਜੀ ਬੁੱਚੜ, ਤੇ ਫਿਰ ਪਹਿਲੋਂ ਕੀ ਸੀ, ਪਹਿਲੋਂ ਕੀ ਹੈਗਾ ਸੀ? ਪਾਈਆਂ ਨੇ, ਹੁਣ ਕੰਮ ਲਓ। ਹੁਣ ਮੈਂ ਤਾਂ ਤੁਹਾਨੂੰ ਕਿਹਾ ਆਪਣੇ ਪੰਜ ਪਿਆਰਿਆਂ ਨੂੰ ਜਦੋਂ ਕਾਉਂ ਕੇ ਗਿਆ, ਮੈਂ ਹੁਣ ਵੀ ਸਵੇਰੇ ਵੀ ਗੱਲ ਕੀਤੀ, ਮੈਂ ਕਿਹਾ ਕਰੀਏ ਆਪਾਂ ਸੌ ਡੇਢ ਸੌ ਬੰਦਾ ਜਾਈਏ ਭਗਵੰਤ ਮਾਨ ਦੇ ਜਿਹੜਾ ਉੱਥੇ ਉਹਨਾਂ ਦਾ ਦਫ਼ਤਰ ਜਿੱਥੇ ਸਰਕਾਰੀ ਬੈਠਦਾ, ਉਹਨੂੰ ਜਾ ਕੇ ਕਹਿੰਦੇ ਭਾਈ ਵੀ ਤੈਨੂੰ ਲੋਕਾਂ ਨੇ ਜਿਤਾਇਆ, ਚੁਰਾਸੀ ਸਿੱਖਾਂ ਦਾ ਜਿਹੜਾ ਸਾਡਾ, ਉਹਦੇ ਲਈ ਤੁਸੀਂ ਆਵਾਜ਼ ਉਠਾਓ।
ਹੂੰ
ਹਾਂ, ਉਹਨੇ ਕੁਝ ਆਵਾਜ਼ਾਂ ਉਠਾਈਆਂ ਵੀ ਨੇ, ਜਦੋਂ ਆਵਾਜ਼ ਉਠਾਉਂਦਾ, ਹੁਣ ਉਹਨੇ ਇੱਕ ਆਵਾਜ਼ ਉਠਾਈ ਸੀ। ਹੁਣ ਮੈਂ ਜਿਹੜੀ ਗੱਲ ਸਲੀਤ ਕਰਾਂਗਾ, ਉਹ ਜਿਹੜਾ ਆਪਣਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਉਹ ਕੀ ਵਜਾਉਂਦੇ ਆ, ਮੈਨੂੰ ਬਿਗਲ ਬਿਗਲ ਵਜਾਉਣਾ ਉਹਨਾਂ ਨੇ ਦੱਸਿਆ ਸੀ, ਇਹਨਾਂ ਨੇ ਸਾਰਿਆਂ ਨੇ ਘੇਰ ਲਿਆ, ਇਹ ਤਾਂ ਹੈ ਨਹੀਂ ਜੀ, ਇਹ ਤਾਂ ਸਿੱਖੀ ਦੇ ਉਲਟੇ ਜੀ ਆਏ ਆ ਜੀ, ਫਲਾਣ ਜੀ ਢਮਕਾਣ ਜੀ। ਤੇ ਤੁਸੀਂ ਸਿੱਖਾਂ ਦੀ ਸਰਕਾਰ ਰਹੀ, ਤੁਸੀਂ ਕਰ ਲੈਂਦੇ। ਮੇਰੇ ਹਿਸਾਬ ਨਾਲ ਪਹਿਲੀ ਸਰਕਾਰ ਸੀ ਜਿਨ੍ਹਾਂ ਨੇ ਉਹਨਾਂ ਦੇ ਸੋਗ ਰਹੀ ਉਹ ਚੀਜ਼ ਵਜਾਉਣੀ ਸੀ ਤੇ ਇਹਨਾਂ ਨੇ ਰੋਕ ਦਿੱਤੀ, ਉਹਨੂੰ ਵਾਪਸ ਲੈਣਾ ਪੈ ਗਿਆ। ਦਰਬਾਰ ਸਾਹਿਬ ਦੇ ਚੈਨਲਾਂ ਦੀ ਗੱਲ ਕੀਤੀ, ਉਹ ਵਿੱਚੇ ਨੱਪ ਦਿੱਤੀ, ਸਪੋਰਟ ਇਹਨਾਂ ਨੇ ਕਰਨੀ ਸੀ ਤੇ ਉਹ ਕਰੇਗੀ, ਉਹਨਾਂ ਨੂੰ ਤਾਂ ਕਹਿੰਦੇ ਨੇ ਵੀ ਸਿੱਖ ਹੀ ਨਹੀਂਗਾ। ਗੱਲ ਤਾਂ ਹੈ ਨਾ ਵੀ ਜੇ ਕੋਈ ਕਰਦਾ ਉਹਦੇ ਨਾਲ ਖੜਨ ਦਾ ਹੋਵੇ, ਸਿਰਫ ਰਾਜਨੀਤਿਕ ਦੀ ਰੋਟੀਆਂ ਨੇ ਉਹ ਸੇਕਣੀਆਂ ਨੇ, ਉਹ ਜ਼ਰੂਰ ਸੇਕ ਲੈਣੀਆਂ ਨੇ। ਇਹਨਾਂ ਨੇ ਆਪਦਾ ਚੈਨਲ ਬਣਾ ਦਿੱਤਾ, ਧਾਮੀ ਨੇ ਚਲਾਤਾ YouTube ਤੇ।
ਹੂੰ
ਹੁਣ ਉਹ ਰਾਗੀ ਸਿੰਘਾਂ ਦੀ ਮੇਰੇ ਨਾਲ ਗੱਲ ਆ ਰਹੀ ਸੀ, ਉਹ ਰਾਗੀ ਸਿੰਘ ਬੋਲ ਰਿਹਾ ਸੀ, ਮੈਨੂੰ ਯਾਦ ਭੁੱਲ ਗਿਆ ਉਹਨਾਂ ਦਾ। ਉਹ ਕਹਿੰਦਾ ਵੀ ਜੇ ਕੋਈ ਰਾਗੀ ਸਿੰਘ ਕੀਰਤਨ ਕਰਦਾ ਤੇ ਉਹ ਆਪਣਾ ਉੱਥੋਂ ਕਲਿੱਪ ਕੱਟ ਕੇ ਆਪਣੇ ਚੈਨਲ ਤੇ ਪਾਉਂਦਾ ਤੇ ਕਹਿੰਦਾ ਉਹਨੂੰ ਸਿਰ ਸੱਦ ਲੈਂਦੇ ਨੇ, ਕਿਉਂ ਪਾਇਆ? ਜੇ ਰਾਗੀ ਤੂੰ ਆਪਦੇ ਚੈਨਲ ਤੇ ਪਾਤਾ, ਮੈਂ ਆਪਦੇ ਤੇ ਪਾਤਾ, ਉਹਨੇ ਆਪਦੇ ਤੇ ਪਾਤਾ, ਉਹ ਕੀਰਤਨ ਦੀ ਆਵਾਜ਼ ਜ਼ਿਆਦੀ ਜਾਏਗੀ ਘੱਟ ਜਾਏਗੀ?
ਅੱਛਾ, ਵੀ ਉਹ ਵੀ ਉੱਥੇ ਵੀ ਦਬਾਇਆ ਜਾ ਰਿਹਾ।
ਉਹ ਹਾਂ ਦਬਾਇਆ ਜਾ ਰਿਹਾ, ਪੁੱਛੋ ਧਾਮੀ ਨੂੰ।
ਇਹ ਕਿਹੜੇ ਸਿੰਘ ਨੇ ਗੱਲ ਕਹੀ?
ਇਹ ਸਿੰਘ ਮੈਨੂੰ ਭੁੱਲ ਗਿਆ, ਚਿੱਟੀ ਜੀ ਦਾੜੀ, ਬਜ਼ੁਰਗ ਹੈ, ਉੱਥੋਂ ਦਾ ਰਾਗੀ ਏ ਤੇ ਉਸਨੇ ਬਹੁਤ ਵਧੀਆ ਮੀਡੀਆ ਤੇ ਸੋਸ਼ਲ ਮੀਡੀਆ ਤੇ ਚੱਲੀ, ਮੈਨੂੰ ਨਾਮ ਵਿਸਰ ਗਿਆ, ਬਹੁਤ ਵਧੀਆ ਉਹਨੇ ਗੱਲ ਰੱਖੀ।
ਹੂੰ
ਕਹਿੰਦਾ ਵੀ ਆਹ ਗੱਲ ਹੈ, ਆਹ ਕਰ ਹੋ ਰਿਹਾ ਇੱਥੇ।
ਹੂੰ
ਇਹ ਕਿਉਂ ਇਹੋ ਜਿਹੇ ਕੰਮ ਕਰ ਰਹੇ ਨੇ? ਪੰਥਕ ਦਾ ਪ੍ਰਚਾਰ ਕੀ ਹੋ ਰਿਹਾ ਹੈ? ਹੁਣ ਇਹ ਸੁਖਬੀਰ ਨੇ ਚੱਕ ਲਿਆ ਝੂਠ ਦਾ ਪਲੰਦਾ, ਚੱਕ ਪਿਆ ਪਿੰਡ ਪਿੰਡ ਤੁਰਨ। ਤੇ ਗੁਰੂ ਘਰਾਂ ਦੇ ਵਿੱਚ ਪ੍ਰਚਾਰ ਦੀ ਘਾਟ ਏ, ਗੁਰੂ ਘਰ ਦੇ ਗ੍ਰੰਥੀਆਂ ਨੂੰ ਭੁੱਖ ਮਰੀ ਪਈ ਪਈ ਏ, ਉਹਨਾਂ ਨੂੰ ਵਿਚਾਰਿਆਂ ਨੂੰ ਕੁਛ ਕੋਈ ਦੇ ਨਹੀਂ ਰਿਹਾ, ਗੁਰੂ ਦੀ ਗੁਲਕ ਲੁੱਟ ਕੇ ਸੁਖਬੀਰ ਦੇ ਕਾਫਲਿਆਂ ਤੇ ਲੱਗ ਰਹੀ ਏ।
ਹੂੰ
ਤੁਸੀਂ ਉਹ ਛੱਡੋ, ਪਿੰਡਾਂ ਨੂੰ ਤੁਰੋ, ਜਾ ਕੇ ਪਿੰਡਾਂ ਦੇ ਗ੍ਰੰਥੀ ਸੰਭਾਲੋ, ਸਿੱਖੀ ਦਾ ਪ੍ਰਚਾਰ ਕਰੋ। ਸਕੂਲ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ, ਉੱਥੇ ਸਿੱਖਾਂ ਦੇ ਬੱਚਿਆਂ ਨੂੰ ਪੜ੍ਹਾਇਆ ਜਾਵੇ, ਉਹਨਾਂ ਨੂੰ ਉੱਚਾ ਚੁੱਕਿਆ ਜਾਵੇ। ਆ ਜਲਾਲਾਬਾਦ ਲੰਘਣਾ ਨਾ ਤੁਸੀਂ, ਆ ਭਾਈ ਮਹਾਂ ਸਿੰਘ ਦੀ ਬਣਾਈ ਜਾ ਕੇ ਵੀਡੀਓ, ਕੀ ਹਾਲਾਤ ਏ,
ਹੂੰ ਹੂੰ
ਕਿੰਨਾ ਗ੍ਰਾਂਟ ਲੱਗਾ ਤੇ ਕੰਧਾਂ ਡਿੱਗੀਆਂ ਪਈਆਂ ਨੇ, ਬੱਚਾ ਸਾਡਾ ਦੋ ਸੌ।
ਇਹ ਜਿਹੜਾ ਸ਼੍ਰੋਮਣੀ ਕਮੇਟੀ ਦਾ ਪੁਲ ਦੇ ਕੋਲੇ?
ਸ਼੍ਰੋਮਣੀ ਕਮੇਟੀ ਵਾਲਾ, ਹਾਂ ਪੁਲ ਦੇ ਕੋਲ।
ਅੱਛਾ,
ਹਾਂਜੀ, ਇਹ ਚੀਜ਼ਾਂ ਸਾਰੀਆਂ ਗੁਰੂ ਪਿਆਰੋ ਬਹੁਤ
ਨਹੀਂ ਫਿਰ ਜਿਹੜੇ ਮਸਲੇ ਚੱਲ ਰਹੇ ਨੇ ਫਿਰ ਇਹ ਕੀ ਹੋ ਕੀ ਰਿਹਾ ਫਿਰ?
ਇਹ ਮਸਲੇ ਸਿਰਫ ਲਿਜਾਉਣ ਦੇ ਨੇ, ਸਿਰਫ ਲੋਕ ਸਭਾ ਦਾ ਇਲੈਕਸ਼ਨ ਆ ਰਿਹਾ ਉਸ ਦੇ ਸਮਾਂ ਦੇ ਵਿੱਚ ਹੈਗਾ, ਹੋਰ ਕੁਝ ਵੀ ਨਹੀਂ।
ਹੂੰ
ਲੋਕਾਂ ਨੂੰ ਬੁੱਧੂ ਬਣਾਉਣਾ ਜਿਹੜੇ ਬਣ ਬਣਾ ਰਹੇ, ਜਿਵੇਂ ਹੁਣ Bhana ਦੀ ਗੱਲ ਕਰ ਲਈ ਤੇ ਲੱਖੇ ਦੀ ਕਰ ਲਈ, ਹੁਣ ਇਹ ਤੁਰ ਪਏ।
ਬਣਾ ਕੌਣ ਰਿਹਾ ਫਿਰ?
ਤੇ ਜਿੱਦਣ ਦੀਪ ਸਿੱਧੂ ਲਾਲ ਕਿਲੇ ਤੋਂ ਆਇਆ ਸੀ ਤੇ ਲੱਖਾ ਭੱਜ ਗਿਆ ਸੀ, ਤੇ ਦੀਪ ਸਿੱਧੂ ਦੀ ਵੀਡੀਓ ਚ ਕੱਢ ਕੇ ਵੇਖ ਲਓ, ਦੀਪ ਸਿੱਧੂ ਨੇ ਆਖਿਆ ਸੀ, ਕਹਿੰਦਾ ਮੈਂ ਲੱਖੇ ਬਾਰੇ ਕੁਝ ਨਹੀਂ ਕਹਿਣਾ, ਇਹਦੇ ਨਾਲ ਮਿਲਿਆ ਵੀ ਨਹੀਂ ਸੀ, ਉਹ ਝੌਂਪੜੀਆਂ 'ਚ ਰਹਿੰਦਾ ਰਿਹਾ ਸੀ, ਪੰਨਾ 'ਚ ਰਹਿੰਦਾ ਰਿਹਾ ਸੀ। ਫਿਰ ਉਸ ਤੋਂ ਬਾਅਦ ਅੰਮ੍ਰਿਤਪਾਲ ਆ ਗਿਆ, ਅੰਮ੍ਰਿਤਪਾਲ ਨੇ ਚੱਲਿਆ, ਚਲੋ ਮੈਂ ਤਾਂ ਛੱਡੋ, ਮੈਂ ਤਾਂ ਅੰਮ੍ਰਿਤਪਾਲ ਕੋਲ ਨਹੀਂ ਗਿਆ, ਇਹ ਕਹਿੰਦੇ ਸੀ ਜਿੱਦਣ ਅੰਮ੍ਰਿਤਪਾਲ ਫੜਿਆ ਸੀ ਉਦੋਂ ਇਕੱਠ ਕਰ ਲੈਂਦੇ, ਉਦੋਂ ਕਿਉਂ ਨਹੀਂ ਕੀਤਾ? ਉਹ ਡਬਰੂਗੜ੍ਹ 'ਚ ਕਿੰਨੇ ਮੁੰਡੇ ਫੜੀਚੇ ਤੇ ਕਿੰਨੇ ਮੁੰਡਿਆਂ ਨੇ ਫਿਰ ਜਦੋਂ ਛੜੀਚੇ ਨੇ ਲਿਖ ਕੇ ਦਿੱਤਾ ਵੀ ਸਾਡਾ ਅੰਮ੍ਰਿਤਪਾਲ ਨਾਲ ਕੋਈ ਸੰਬੰਧ ਨਹੀਂ ਗਾ,
ਹੂੰ
ਤੇ ਉਹਦੇ ਲਈ ਇਕੱਠ ਕਿਉਂ ਨਹੀਂ ਹੋਇਆ? ਜਥੇਦਾਰ ਕਾਉਂਕੇ ਦਾ ਮੁੱਦਾ ਉੱਠਿਆ ਉਦੋਂ ਕਿਉਂ ਨਹੀਂ ਹੋਇਆ? ਹੋਰ ਅਨੇਕਾਂ ਮੁੱਦੇ ਇਹ ਫਿਰ ਆਪਦੇ ਲਈ ਹੀ, ਜਿਵੇਂ ਸਿਮਰਨਜੀਤ ਸਿੰਘ ਮਾਨ ਜਦੋਂ ਉਹਦੇ ਆਪਦੇ ਆਉਂਦੀ ਕਹਿੰਦਾ ਪੰਥ ਜੀ, ਤੇ ਜਦੋਂ ਲੋਕਾਂ ਦੇ ਆਉਂਦੇ ਉਦੋਂ ਪੰਥ ਕੋਈ ਨਹੀਂ। ਹੁਣ ਉਹ ਵੀ ਨਾਲ ਫਿਰਦਾ, ਹਾਂਜੀ ਇਹ ਗਲਤ ਹੋ ਗਿਆ, ਐਮਪੀ ਜਿਤਾ ਦਿੱਤਾ ਹੈ, ਤੇ ਐਮਪੀ ਜਿੱਤੇ ਹੋਏ ਨਹੀਂ ਉਹਨੇ ਕੀ ਕੀਤਾ ਸਾਡੇ ਲਈ ਦੱਸੋ?
ਹੂੰ ਹੂੰ ਹੂੰ
ਸਿਮਰਨਜੀਤ ਮਾਨ ਨੇ ਕੀ ਕੀਤਾ? ਐਮਪੀ ਜਿੱਤਣ ਜੇ ਤਾਕਤ ਦਿੱਤੀ ਤੇ ਕੀ ਕੀਤਾ?
ਹੂੰ ਹੂੰ
ਕੋਈ ਸਵਾਰਿਆ?
ਉਹ ਤਾਂ ਸੰਗਰੂਰ ਦੇ ਲੋਕ ਦੱਸ ਸਕਦੇ ਆ, ਕਿਉਂਕਿ ਉਹ ਉਹਨਾਂ ਲਈ ਜਿੱਤਿਆ ਹੋਇਆ, ਆਪਣੇ ਲਈ ਤਾਂ ਨਹੀਂ। ਆਪਣੇ ਤਾਂ ਇੱਥੇ ਕੀ ਕਰ।
ਉਹ ਪਤਾ ਤਾਂ ਲੱਗ ਹੀ ਜਾਂਦਾ ਯਾਰ, ਜੇ ਕਿਤੇ ਇਹਨਾਂ ਨੇ ਗੁੜ ਖਾਧਾ ਹੋਵੇ ਤੇ ਵਾਸ਼ਨਾ ਆਈ ਜਾਂਦੀ ਏ, ਕੋਈ ਤਾਂ ਪਤਾ ਲੱਗ ਹੀ ਜਾਂਦਾ ਕੌਮ ਲਈ, ਕੋਈ ਤਾਂ ਗੱਲ ਆਵਾਜ਼ ਤਾਂ ਉੱਥੇ ਠਾ ਸਕਦਾ ਕੀ ਕੀਤਾ,
ਹੂੰ ਹੂੰ ਹੂੰ
ਕੋਈ ਹੋਇਆ ਫਾਇਦਾ? ਉਹੀ ਹੀ ਉਹ ਜਿਹੜਾ ਸਿਮਰਨਜੀਤ ਸਿੰਘ ਮਾਨ ਬਾਦਲਾਂ ਨੂੰ ਗਾਲਾਂ ਕੱਢਦਾ ਸੀ, ਉਹ ਬਾਦਲਾਂ ਨੂੰ ਘਰੇ ਸੱਦ ਕੇ ਤੇ ਚਾਹ ਪਿਆਉਂਦਾ ਤੇ ਉਹ ਜਾ ਕੇ ਅੱਖ ਮਾਰ ਕੇ ਖਾਲਿਸਤਾਨ ਬਣਾਉਂਦਾ। ਫਿਰ ਗੱਲਾਂ ਤਾਂ ਫਿਰ ਆਪਦੇ ਮਨੋਰਥ ਵਾਸਤੇ ਰਹਿ ਜਾਂਦੀਆਂ ਨਾ।
ਹੂੰ
ਤੇ ਫਿਰ ਉਹੀ ਕਹਿ ਦਿੰਦਾ ਵੀਡੀਓ ਪਾ ਕੇ, ਕਹਿੰਦਾ ਬਾਹਰ ਲੋ ਡਾਲਰ ਭੇਜੋ, ਤੇ ਇਹ ਡਾਲਰ ਮੰਗਦੇ ਨੇ, ਮੈਂ ਸੇਵਾ ਕਰਨਾ ਆ, ਪੱਠੇ ਵੱਢਦਾ ਪਿਆ ਸੀ, ਤੁਸੀਂ ਆਇਆ ਸੀ, ਆਹ ਇਲਾਕਾ ਸਾਰਾ ਡੁੱਬਿਆ ਹੋਇਆ ਸੀ ਪਾਣੀ ਨਾਲ,
ਹੂੰ ਹੂੰ ਉਹ ਤਾਂ ਪਹਿਲਾਂ ਪੂਰਾ ਪਾਣੀ ਰਿਹਾ, ਫਸਲ ਖਰਾਬ।
ਪਾਣੀ ਪੂਰਾ ਰਿਹਾ ਸੀ, ਆਹ ਹੁਣ ਮੈਂ ਤੇਰੇ ਕੋਲ ਮੰਗਦਾ ਪਿਆ ਦਸ ਹਜ਼ਾਰ ਰੁਪਈਆ ਦੇ ਦੇ, ਤੈਨੂੰ ਆਖਿਆ ਨਾ ਮੈਂ, ਤੇ ਤੂੰ ਆਖ ਮੈਂ ਤਾਂ ਆਪ ਹੋ ਜਿਆ, ਤੇ ਮੈਂ ਤਾਂ ਆਪਦੇ ਸੱਜਣ ਕੋਲ ਮੰਗਦਾ, ਤੇ ਇਹਨਾਂ ਦੇ ਕੋਲੇ ਸਰਕਾਰ ਦੀਆਂ ਦਿੱਤੀਆਂ ਜ਼ਮੀਨਾਂ ਵੀ ਤੇ ਸਾਰਾ ਕੁਛ ਹੀ, ਤੇ ਐਮਪੀ ਵੀ ਰਹਿ ਗਏ, ਤਨਖਾਹਾਂ ਹੀ ਗੌਰਮੈਂਟ ਦੇ ਕੋਲੋਂ ਲੈ ਕੇ ਤੇ ਕੌਮ ਨੂੰ ਕਹਾਣੇ ਕਰਦੇ ਪਏ ਨੇ।
ਹੂੰ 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 ਹੂੰ
ਸਾਡੇ ਵਰਗੇ ਤਾਂ ਭਾਈ ਦਸਾਂ ਨੌ ਦੀ ਕਿਰਤ ਕਮਾਈ ਕਰਕੇ ਪਿੰਡ ਪਿੰਡ ਸਿੱਖੀ ਦਾ ਪ੍ਰਚਾਰ ਕਰਦੇ, ਆਪਦੇ ਦਸਾਂ ਨੌ ਦੀ ਕਿਰਤ ਕਮਾਈ ਨਾਲ ਕਰਦੇ ਆ।
ਹੂੰ ਤੇ ਤੂੰ ਤੂੰ ਬੰਦਾ ਬੰਦਾ ਇੱਕ ਬੰਦਾ ਲਾ ਕੇ ਮੰਗਣੇ ਨਾ, ਤੂੰ ਗਲਤ ਥਾਂ ਤੋਂ ਮੰਗੀ ਜਾਂਦਾ ਨਾ, ਤੈਨੂੰ ਪਤਾ ਜਿੱਥੋਂ ਜੁੜਦੇ ਨਹੀਂ ਤੂੰ ਮੰਗੀ ਵੀ ਉੱਥੋਂ ਹੀ ਜਾਣਾ।
ਇਹਦੇ ਹੋਰ ਵੀ ਬਥੇਰੇ, ਚਲੋ ਮੰਗੇ ਤੇਰੇ ਨਾਲ ਪ੍ਰੇਮ ਹੈਗਾ, ਤੈਨੂੰ ਮੈਂ ਕਹਿ ਦਿੱਤਾ ਵੀ ਮੈਨੂੰ ਲੋੜ ਹੈਗੀ ਯਾਰ ਤੇ ਦੇ ਦੇ ਇਸ ਤਰ੍ਹਾਂ, ਤੇ ਮੈਂ ਹੋਰ ਕਿਸੇ ਨੂੰ ਕੀ ਮੰਗਣੇ ਨੇ ਮੈਂ?
ਹਾਂ। ਹੂੰ ਹੂੰ
ਤੇ ਉਹਦਾ ਬੰਦੇ ਆਪਦੇ ਕੋਲ ਹੀ ਮੰਗ ਸਕਦਾ ਨਾ, ਤੇ ਤੂੰ ਆਖਿਆ ਮੇਰੇ ਕੋਲ ਵੀ ਹੈ ਨਹੀਂ, ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਨਹੀਂ ਚੱਲ ਤੁਸੀਂ ਹੁਣ ਪਲੇਟਫਾਰਮ ਤੇ ਰੱਖਤੀ ਗੱਲ, ਮੈਂ ਕਿਹਾ ਮੈਂ ਵੀ ਕਲੀਅਰ ਕਰ ਹੀ ਦਿਆਂ ਨਾ ਵੀ ਮੰਗਿਆ ਵੀ ਚਾਹੀਦੇ ਤਾਂ ਕਰਿਆ ਕਰੋ।
ਹਾਂ ਨਹੀਂ ਨਹੀਂ ਚੱਜ ਦੇ ਤੁਸੀਂ ਮੈਨੂੰ ਚੱਜ ਦੇ ਦਿਸਦੇ ਹੋ, ਸ਼ਹੀਦ ਪਰਿਵਾਰ ਦੇ ਵਿੱਚ ਹੋ ਗਏ, ਆਪਦੇ ਜਿੰਦੇ ਨਾਲ ਦਿਲ ਮਿਲਿਆ ਹੋਵੇ ਉਹਨੂੰ ਹੀ ਕਹਿ ਸਕਦਾ, ਦੂਜੇ ਨੂੰ ਕਿਉਂ ਕਹਿ ਸਕਦਾ?
ਹਾਂ। ਹੂੰ ਹੂੰ
ਦੂਜੇ ਨੂੰ ਕੋਈ ਕਹੇਗਾ?
ਨਹੀਂ ਚਲੋ ਉਹ ਤਾਂ ਠੀਕ ਹੈ, ਪਰ ਅੱਗੋਂ ਅਗਲੇ ਦੀ ਪੂੰਜੀ ਵੀ ਵੇਖਣੀ ਹੁੰਦੀ ਨਾ, ਕੱਲੀ ਪੱਗ ਪੋਚਮੀ ਵੇਖ ਕੇ ਤੇ ਇਹ ਤਾਂ ਨੇ ਹਿਸਾਬ ਲਾ ਲਿਆ ਵੀ ਇਹ ਬੱਲੇ ਬੱਲੇ ਹੈ।
ਹਾਂ ਪੂੰਜੀ ਨਹੀਂ ਨਹੀਂ ਪੂੰਜੀ ਉਹ ਚਲੋ ਮੈਂ ਤਾਂ ਤੁਹਾਡੇ ਅੱਗੇ ਗੱਲ ਰੱਖੀ ਲੋਕਾਂ ਅੱਗੇ ਵੀ ਆਹ ਵੇਖੋ ਵੀ ਹਾਲਾਤ ਨੇ ਤੇਰੇ ਸਾਹਮਣੇ ਪੱਠੇ ਵੱਢ ਰਿਹਾ ਸਾਂ ਦਸਾਂ।
ਹੂੰ ਮੈਂ ਐਂ ਕਰਦਾ ਵੀ ਹੁਣ ਮੈਂ ਦੱਸਣਾ ਨਹੀਂ, ਮੈਂ ਬਟਵਾ ਦੇ ਜਾਣਾ ਤੈਨੂੰ, ਕਾਗਜ਼ ਮੋੜ ਦੀ ਤੇ ਬਟਵਾ ਰੱਖ ਲਈ, ਪੈਸੇ ਜਿੰਨੇ ਤੇਰੇ।
ਹੂੰ ਉਹ ਨਹੀਂ ਤੂੰ ਵਿਖਾ ਹੀ ਦਿੱਤਾ ਉੱਥੇ ਖਿਲਾਰ ਕੇ, ਆਹ ਵੇਖ ਲੈ। ਬਾਕੀ ਅੱਜ ਕੱਲ੍ਹ ਦਾ ਵੈਸੇ ਮੋਬਾਈਲਾਂ ਵਿੱਚ ਹੁੰਦੇ ਨੇ, ਚੱਲ ਬਟੂਏ ਵਿੱਚ ਨਾ ਹੋਣਾ ਤੇ ਚੱਲ ਕੋਈ ਗੱਲ ਨਹੀਂ ਤੇਰੇ ਦੇ ਵਿੱਚ
ਮੋਬਾਈਲ ਚ ਮੋਬਾਈਲ ਚੋਂ ਕੱਢ ਲਾ, ਆ ਆ ਲੈ ਤੈਨੂੰ ਪਾਸਵਰਡ ਵੀ ਦੱਸ ਦਿਆਂ ਹੁਣ ਸਾਰਿਆਂ ਨੂੰ ਤਾਂ ਕੀ ਦੱਸਣਾ, ਤੈਨੂੰ ਦੱਸ ਦਿੰਦਾ, ਲੈ ਕੱਢ ਲਾ। ਆ ਵੀ ਪਾਉਣੇ ਸੀ, ਉਹ ਪੈ ਨਹੀਂ ਰਹੇ ਕਿਸੇ ਨੂੰ, ਪੰਜ ਹਜ਼ਾਰ ਰੁਪਈਆ ਖਾਤੇ 'ਚ।
ਚਲੋ ਹਾਂ ਕੋਈ ਗੱਲ ਨਹੀਂ, ਮਹਾਰਾਜ ਭਲਾ ਕਰੇ। ਇਸ ਕਰਕੇ ਗੁਰੂ ਕੇ ਪਿਆਰਿਓ ਜਿਹੜੀਆਂ ਜਿਹੜੀਆਂ ਇਹ ਨਾ ਗੱਲਾਂ ਨੇ ਪੰਥ ਦੀਆਂ ਸੇਵਾ ਜਿਨ੍ਹਾਂ ਨੇ ਕੀਤੀਆਂ ਨੇ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਕਿਹਾ ਵੀ ਕਹਿੰਦੇ ਵੀ ਜਿਹੜਾ ਕੁੱਲੀ ਵਾਲਾ ਨਾ ਉਸ ਨੇ ਹੀ ਮੁਗਲ ਦੀ ਜੜ੍ਹ ਵੱਢੀ, ਜੁੱਲੀ ਵਾਲ ਨਹੀਂ ਵੱਢੀ।
ਚਲੋ ਕੋਈ ਗੱਲ ਨਹੀਂ, ਦਿਲ ਦਿਲ ਦੀ ਅਮੀਰੀ ਹੋਣੀ ਚਾਹੀਦੀ ਆ, ਪੈਸੇ ਦੀ ਅਮੀਰੀ ਨਹੀਂ ਚਾਹੀਦੀ
ਤੇ ਇਹ ਕਰਕੇ ਗੁਰੂ ਪਿਆਰੋ ਜਿਹੜੀਆਂ ਕੌਮ ਦੀਆਂ ਸੇਵਾਵਾਂ ਕਰਨ ਵਾਲੇ ਨਾ ਉਹ ਕਦੇ ਵੀ ਜੇ ਸੁੱਖਾ ਸੁੱਖਾ ਜਿੰਦਾ ਜਾਂ ਹੋਰ ਲੈ ਲਈਏ ਉਹਨਾਂ ਨੇ ਪਿੱਛਾ ਭੌਂਕਾ ਨਹੀਂ ਸੀ ਵੇਖਿਆ।
ਜੀ। ਬਹੁਤ ਬਹੁਤ ਧੰਨਵਾਦ। ਹੂੰ
ਤੇ ਜਿਹੜੇ ਅੱਜ ਦੇ ਪੰਥਕ ਆਗੂ ਕਹਾਉਂਦੇ ਨੇ ਜਾਂ ਕੋਈ ਹੋਰ ਆ ਮੁੰਡੇਪੁਰ ਵਾਲਾ ਬਣਤਾ ਬੁਣਤਾ ਜਾਂ ਜਿਹੜੇ ਸਾਰੇ ਨੇ ਨਾ, ਇਹ ਬਹੁਤੇ ਪ੍ਰਚਾਰਕ ਨਹੀਂ, ਇਹ ਸਿੱਖ ਕੌਮ ਦੀਆਂ ਜੜ੍ਹਾਂ ਵਿੱਚ ਤੇਲ ਪਾਉਣ ਵਾਲੇ ਨੇ। ਇਹਨਾਂ ਦਾ ਖਹਿੜਾ ਛੱਡ ਕੇ ਆਪਦੀ ਸੋਚ ਦੀ ਆਪਦੀ ਅਕਲ ਦੇ ਨਾਲ ਚੱਲੋ, ਐਵੇਂ ਨਾ ਡਮਰੂ ਵਜਾਉਂਦੇ ਫਿਰੋ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਗੁਰੂ ਪਾਤਸ਼ਾਹ ਦੀ ਫਤਿਹ।
ਚੰਗਾ ਵਾਹਿਗੁਰੂ।